ਇਹੋ ਜਿਹਾ ਲੇਖਕ ਅਜੇ ਤੱਕ ਸਾਨੂੰ ਮਿਲਿਆ ਨਹੀਂ ਹੈ ਜਿਹੜਾ ਕੌਮ ਦੀ ਗੱਲ ਕਰਦਾ ਹੋਵੇ। ਹਿੰਦ ਹਕੂਮਤ ਨੇ ਸਾਡੇ ਸਿੱਖ ਲੇਖਕਾਂ ਦੀ ਕਲਮ ਦੇ ਉੱਤੇ ਛਾਪੇ ਵੀ ਮਾਰੇ ਹੈ। ਸਿੱਖਾਂ ਦੇ ਉੱਤੇ ਜ਼ੁਲਮ 1947 ਤੋਂ ਬਾਅਦ ਬਹੁਤ ਹੋਏ ਹੈ ਔਰ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ। ਜੋ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਫੌਜੀ ਇੰਦਰਾ ਗਾਂਧੀ ਤੇ ਹਿੰਦ ਹਕੂਮਤ ਨੇ ਕੀਤੇ ਹੈ, ਉਹ ਕਦੇ ਸਾਨੂੰ ਭੁੱਲ ਨਹੀਂ ਸਕਦੇ ਹੈਗੇ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੀ ਦੁੱਖ ਦੀ ਘੜੀ ਦੇ ਵਿੱਚ ਇੱਥੇ ਬਿਰਾਜਮਾਨ ਹੈਗੇ ਹਾਂ, ਕਿਉਂ ਕਰਕੇ ਸਾਡੇ ਬਹੁਤ ਤਕੜੇ ਲਿਆਕਤਮੰਦ ਸਾਡੇ ਐਡੀਟਰ ਸੰਪਾਦਕ ਸਾਹਿਬ ਸਰਦਾਰ ਜਸਪਾਲ ਸਿੰਘ ਆਪਣਾ ਸਰੀਰ ਛੱਡ ਗਏ ਹੈ। ਬੜਾ ਦੁੱਖ ਹੈ ਸਾਨੂੰ ਕਿ ਇਹੋ ਜਿਹਾ ਲੇਖਕ ਅਜੇ ਤੱਕ ਸਾਨੂੰ ਮਿਲਿਆ ਨਹੀਂ ਹੈ ਜਿਹੜਾ ਕੌਮ ਦੀ ਗੱਲ ਕਰਦਾ ਹੋਵੇ। ਧਰਮ ਦੀ ਗੱਲ ਬਹੁਤ ਕਰਦੇ ਹੈ, ਪਰ ਕੌਮੀਅਤ ਦੀ ਗੱਲ ਕਰਨੀ ਇੱਕ ਹੋਰ ਚੀਜ਼ ਹੈ। ਸਾਨੂੰ ਗੁਰੂ ਨਾਨਕ ਸਾਹਿਬ ਨੇ ਧਰਮ ਵੀ ਦਿੱਤਾ ਹੈ ਤੇ ਕੌਮੀਅਤ ਵੀ ਦਿੱਤੀ ਹੈ, ਜਿਹਦਾ ਮਤਲਬ ਹੈ ਕਿ ਅਸੀਂ ਇੱਕ ਵੱਖਰਾ ਧਰਮ ਹੈ ਤੇ ਇੱਕ ਵੱਖਰੀ ਕੌਮ ਹੈ। ਸੋ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਘਾਟਾ ਪਿਆ ਹੈ, ਕਿਉਂ ਕਰਕੇ ਉਹਨਾਂ ਦੇ ਬਰਾਬਰ ਦਾ ਨਿਡਰ ਐਡੀਟਰ ਜਾਂ ਸੰਪਾਦਕ ਸਾਨੂੰ ਅਜੇ ਤੱਕ ਨਹੀਂ ਮਿਲਿਆ। 1947 ਤੋਂ ਬਾਅਦ ਹਿੰਦ ਹਕੂਮਤ ਨੇ ਸਾਡੇ ਸਿੱਖ ਲੇਖਕਾਂ ਦੀ ਕਲਮ ਦੇ ਉੱਤੇ ਛਾਪੇ ਵੀ ਮਾਰੇ ਹੈ, ਫੜੇ ਵੀ ਹੈ, ਪਰ ਆਜ਼ਾਦੀ ਦੇ ਨਾਲ ਸਰਦਾਰ ਜਸਪਾਲ ਸਿੰਘ ਸਾਰੇ ਸਿੱਖ ਜਿੱਥੇ ਜਿੱਥੇ ਦੁਨੀਆ ਦੇ ਵਿੱਚ ਬੈਠੇ ਹੈ, ਉਹਨਾਂ ਦੀ ਦਰਦ ਨੂੰ ਇਹ ਪ੍ਰਗਟ ਕਰਦੇ ਸੀਗੇ। ਸੋ ਸਾਨੂੰ ਬਹੁਤ ਭਾਰੀ ਦੁੱਖ ਹੈ।
ਦੁੱਖ ਇਸ ਚੀਜ਼ ਦਾ ਵੀ ਹੈ ਕਿ ਸਿੱਖਾਂ ਦੇ ਉੱਤੇ ਜੁਰਮ 1947 ਤੋਂ ਬਾਅਦ ਬਹੁਤ ਹੋਏ ਹੈ ਔਰ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ। ਜੋ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਫੌਜੀ ਇੰਦਰਾ ਗਾਂਧੀ ਤੇ ਹਿੰਦ ਹਕੂਮਤ ਨੇ ਕੀਤੇ ਹੈ, ਉਹ ਕਦੇ ਸਾਨੂੰ ਭੁੱਲ ਨਹੀਂ ਸਕਦੇ ਹੈਗੇ। ਪਰ ਜਦੋਂ ਮੈਂ ਐਤਕੀ ਪਾਰਲੀਮੈਂਟ ਦੇ ਵਿੱਚ ਸੀਗਾ ਤੇ ਉਹਨਾਂ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਆਰੰਭ ਕੀਤੀ ਸੀ ਕਿ ਜਿਹੜੇ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਬੇਸ਼ੱਕ ਉਹ ਇੰਡੀਆ ਦੀ ਧਰਤੀ ਤੇ ਹੈ, ਬੇਸ਼ੱਕ ਉਹ ਬਾਹਰ ਦੀ ਧਰਤੀ ਤੇ ਹੈ, ਉਹਨਾਂ ਨੂੰ ਖੁਫੀਆ ਏਜੰਸੀਆਂ ਗੋਲੀ ਨਾਲ ਜਾਂ ਜ਼ਹਿਰ ਦੇ ਕੇ ਮਾਰ ਦੇਣਗੀਆਂ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਨਿੱਜਰ ਨੂੰ, ਮਲਕ ਨੂੰ, ਸਰਦੂਲ ਨੂੰ ਮਾਰਤਾ। ਬੜਾ ਬਹਾਦਰ ਹੈ ਕੈਨੇਡਾ ਦਾ ਪ੍ਰਾਈਮ ਮਿਨਿਸਟਰ, ਜਿਸ ਨੇ ਆਪਣੀ ਪਾਰਲੀਮੈਂਟ ਬੁਲਾ ਕੇ ਕਿਹਾ ਕਿ ਇਹ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਕੰਮ ਹੈ ਤੇ ਚਾਰ ਉਹ ਮੁਲਜ਼ਮ ਫੜ ਲਏ ਹੈ। ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ, ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ। ਜਦੋਂ ਮੈਂ ਗੱਲ ਪਾਰਲੀਮੈਂਟ ਦੇ ਵਿੱਚ ਕੀਤੀ, ਮੈਂ ਬੀਬੀ ਸੋਨੀਆ ਗਾਂਧੀ ਨੂੰ ਵੀ ਮਿਲਿਆ ਤੇ ਮੈਂ ਕਿਹਾ ਕਿ ਇਹ ਤੇ ਗੱਲ ਤੁਹਾਡੇ ਵੱਲੋਂ, ਤੁਸੀਂ ਆਪੋਜੀਸ਼ਨ ਹੋ, ਵਿਰੋਧੀ ਪਾਰਟੀ ਹੋ, ਤੁਹਾਨੂੰ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ। ਫਿਰ ਵਿਰੋਧੀ ਧਿਰ ਦਾ ਜਿਹੜਾ ਲੀਡਰ ਚੌਧਰੀ ਸਾਹਿਬ ਸੀ, ਉਸ ਨਾਲ ਵੀ ਮੈਂ ਗੱਲ ਕੀਤੀ ਕਿ ਇਹ ਗੱਲ ਆਪਾਂ ਨੇ ਪਾਰਲੀਮੈਂਟ ਦੇ ਵਿੱਚ ਉਠਾਉਣੀ ਹੈ। ਉਹਨੇ ਕਮਜ਼ੋਰ ਹਾਂ ਦਾ ਨਾਅਰਾ ਤਾਂ ਮਾਰਿਆ, ਪਰ ਫਿਰ ਇੱਕ ਹੋਰ ਕਾਂਗਰਸੀ ਨੂੰ ਮੈਂ ਮਿਲਿਆ, ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜ੍ਹਿਆ ਬੜਾ ਵਿਦਵਾਨ ਹੈ। ਉਸ ਨੇ ਕਿਹਾ ਕਿ ਤੁਸੀਂ ਭੁੱਲ ਜਾਓ ਕਿ ਪਾਰਲੀਮੈਂਟ ਦੇ ਵਿੱਚ ਸਾਡੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਇਹ ਗੱਲ ਹੋਊਗੀ, ਕਿਉਂ ਕਰਕੇ ਇਹ ਇੰਡੀਆ ਦੀ ਕੌਮੀ ਪਾਲਿਸੀ ਹੈ, ਕੌਮੀਅਤ ਦੀ ਪਾਲਿਸੀ ਹੈ।
ਜਿਵੇਂ ਨੀਲਾ ਤਾਰਾ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਦਾ ਅਟੈਕ ਹੋਇਆ ਤੇ ਉਹਦੇ ਵਿੱਚ ਜੇ ਕਾਂਗਰਸ ਨੇ ਕੀਤਾ ਤੇ ਬੀਜੇਪੀ ਵਿਰੋਧੀ ਪਾਰਟੀ ਉਹਦੇ ਤੇ ਨਹੀਂ ਬੋਲੀ, ਪਰ ਵਾਜਪਾਈ ਨੇ ਤਾਰੀਫ ਕੀਤੀ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ ਤੇ ਅਡਵਾਨੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅੱਜ ਜੇ ਹੇਰਾਂ ਸਾਹਿਬ ਦੇ ਭੋਗ ਦੇ ਉੱਤੇ ਆਪਾਂ ਆਏ ਹੋਏ ਹਾਂ, ਸਾਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਕੌਮਾਂ ਦੀ ਪਾਲਿਸੀ ਕਿਹੜੀ ਹੁੰਦੀ ਹੈ। ਚਲੋ, ਇਹ ਤਾਂ ਅਸੀਂ ਹਿੰਦੂਤਵਾ ਦੀ ਪਾਲਿਸੀ ਦੀ ਗੱਲ ਕਰਦੇ ਹਾਂ, ਆਪਾਂ ਨੇੜੇ ਘਰੇ ਆਈਏ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ, ਰਾਜੀਵ ਗਾਂਧੀ ਨੇ ਬਹੁਤ ਨੁਕਸਾਨ ਕੀਤਾ ਬੀਬੀਆਂ ਦਾ, ਘਰਾਂ ਦਾ, ਉਜਾੜ ਤੇ ਮਾਰ ਤੇ ਲੁੱਟ ਲਏ, ਪਰ ਕਿਸੇ ਵੀ ਸਿੱਖ ਦੇ ਮੂੰਹ ਦੇ ਵਿੱਚੋਂ ਜਿਨ੍ਹਾਂ ਨੂੰ ਸੰਤਾਪ ਜਿਨ੍ਹਾਂ ਨੇ ਝੱਲਿਆ, ਇਹ ਮੂੰਹ ਚੋਂ ਨਹੀਂ ਨਿਕਲਿਆ ਕਿ ਇੰਦਰਾ ਗਾਂਧੀ ਨੂੰ ਮਾਰਨਾ ਮਾੜਾ ਹੋਇਆ। ਸੋ ਮੇਰਾ ਮਤਲਬ ਹੈ, ਕੌਮਾਂ ਦੀਆਂ ਪਾਲਿਸੀਆਂ ਹੁੰਦੀਆਂ ਜਿਹਦੇ ਮਤਹਿਤ ਆਪਾਂ ਚੱਲਦੇ ਹਾਂ ਤੇ ਹੇਰਾਂ ਸਾਹਿਬ ਇੱਕ ਇਹੋ ਜਿਹੇ ਲੇਖਕ ਸੀਗੇ ਜਿਹੜੇ ਇਹ ਗੱਲ ਨੂੰ ਉਹ ਸਮਝਦੇ ਸੀਗੇ ਤੇ ਲਿਖਦੇ ਸੀਗੇ। ਤੇ ਜਿਵੇਂ ਸਾਰਿਆਂ ਨੂੰ ਆਪਣੀ ਆਜ਼ਾਦੀ ਮਿਲੀ ਹੋਈ ਹੈ, ਜਿਹਦੇ ਕਰਕੇ ਕੈਨੇਡਾ, ਵਲਾਇਤ, ਪਾਕਿਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਟਾਰਗੇਟਿਡ ਕਿਲਿੰਗ ਮੋਦੀ ਸਰਕਾਰ ਨੇ ਕੀਤੀ ਹੈ, ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ ਖਾਲਿਸਤਾਨ ਦੇ ਲਈ ਇੱਕ ਆਵਾਜ਼ ਨਹੀਂ ਚੱਕਦੇ, ਉਨਾ ਚਿਰ ਇਸ ਤਰ੍ਹਾਂ ਇੱਕ ਇੱਕ ਘੁੱਗੀਆਂ ਵਰਗਣ ਸਾਨੂੰ ਇਹ ਲੋਕ ਠੋਕਦੇ ਰਹਿਣਗੇ। ਸੋ ਮੈਂ ਆਸ ਕਰਦਾ ਕਿ ਸਾਨੂੰ ਇਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਮਿਲੂਗੀ ਤੇ ਪਰਿਵਾਰ ਨੂੰ ਤੇ ਸਾਰਿਆਂ ਨੂੰ ਮੈਂ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣਗੇ ਤੇ ਇਹ ਜਿਹੜੀ ਅਖਬਾਰ ਹੈ ਚੱਲਦੀ ਰਹੂਗੀ। ਇਹਦਾ ਹਿਸਾਬ ਕਿਤਾਬ ਉਹ ਨਹੀਂ ਹੋਊਗਾ ਜਿਵੇਂ ਦਰਬਾਰ ਸਾਹਿਬ ਦੇ ਵਿੱਚੋਂ ਜਿਹੜੀ ਬਾਣੀ ਦਾ ਟੈਲੀਵਿਜ਼ਨ ਦੇ ਉੱਤੇ ਹੁੰਦਾ, ਉਹ ਇੱਕ ਨਿੱਜੀ ਜਥੇਬੰਦੀ ਨੂੰ ਮਿਲ ਜੂਗੀ। ਤੇ ਸਾਡੇ ਗੁਰਿੰਦਰਪਾਲ ਸਿੰਘ ਧਨੌਲਾ, ਜਸਪਾਲ ਸਿੰਘ ਜੀ ਦੇ ਕਹਿਣ ਦੇ ਉੱਤੇ ਜਦੋਂ ਬਿਮਾਰ ਸੀਗੇ, ਇਹ ਸੰਪਾਦਕੀ ਕਰਦੇ ਹੁੰਦੇ ਸੀਗੇ, ਤਾਂ ਮੈਂ ਚਾਹੁੰਦਾ ਕਿ ਇਹ ਕਰਦੇ ਰਹਿਣ।